ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਇਸ ਵਕਤ ਕੋਟਕਪੂਰਾ ਵਿੱਚ ਮੌਜੂਦ ਹਾਂ। ਤਸਵੀਰਾਂ ਤੁਸੀਂ ਕੋਟਕਪੂਰਾ ਦੇ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਪ੍ਰੋਟੈਸਟ ਜਿਹੜਾ ਹੈਗਾ ਉਹ ਚੱਲ ਰਿਹਾ ਹੈ ਤੇ ਪ੍ਰੋਟੈਸਟ ਦੀ ਤਸਵੀਰਾਂ ਤੁਸੀਂ ਇਸ ਵਕਤ ਵੇਖ ਰਹੇ ਹੋ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਅ, ਕਿ- ਕਿਸ ਤਰੀਕੇ ਦਾ ਪ੍ਰੋਟੈਸਟ ਅੱਜ ਕੀਤਾ ਜਾ ਰਿਹਾ?
ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਹਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ। ਜੇ ਸਾਡਾ ਫੈਸਲਾ ਜਿਹੜਾ ਹੋਇਆ ਸੁਪਰੀਮ ਕੋਰਟ ਦਾ, ਉਹਦੇ ਲਈ ਸਾਨੂੰ ਆਏ ਆ ਬਈ ਸਾਡੀ ਸੈਂਸਸ ਹੋਵੇ, ਜਾਤੀ ਦੇ ਅਕੋਰਡਿੰਗ ਸਾਨੂੰ ਜਿਹੜੀ ਬਣਦੀ ਆ ਸਾਡੀ ਹਿੱਸੇਦਾਰੀ ਦਿੱਤੀ ਜਾਵੇ। ਤਾਂ ਉਹ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਉਹ ਸਾਨੂੰ ਮਨਜ਼ੂਰ ਨਹੀਂ ਹੈਗਾ, ਤਾਂ ਇਸ ਦੇ ਲਈ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਕੋਈ ਕੋਈ ਕਾਨੂੰਨੀ ਲੜਾਈ ਵੀ ਲੜੀ ਜਾਊਗੀ ਇਸ ਵਾਸਤੇ?
ਇਹਦੇ ਲਈ ਅਸੀਂ ਅੱਜ ਦੇ ਪ੍ਰੋਟੈਸਟ ਤੋਂ ਬਾਅਦ ਚ ਪਲਾਨ ਕਰਾਂਗੇ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਰਹੇ ਸੀਗੇ, ਅ, ਕੋਟਕਪੂਰੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਅ, ਬਾਈ ਜੀ, ਕਿਹੜੀ ਕਿਹੜੀਆਂ ਗੱਲਾਂ ਦਾ ਪ੍ਰੋਟੈਸਟ ਹੋ ਰਿਹਾ ਇਸ ਵਕਤ?
ਜਿਹੜਾ ਸੁਪਰੀਮ ਕੋਰਟ ਵੱਲੋਂ, ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜਾ ਅ, ਕਾਸਟਾਂ ਨੂੰ ਵਰਗੀਕਰਨ ਕਰ ਰਿਹਾ, ਅਸੀਂ ਉਸ ਦੇ ਵਿਰੋਧ 'ਤੇ ਅਸੀਂ ਇੱਥੇ ਇਕੱਠੇ ਹੋਏ ਹਾਂ। ਸਾਡਾ ਇਹਦੇ ਵਿੱਚ ਵੀ ਜਿਹੜੀ ਜ- ਜਾਤੀਆਂ ਨੂੰ ਰਿਜ਼ਰਵੇਸ਼ਨ ਮਿਲ ਰਿਹਾ ਸੀਗਾ, ਉਹਨਾਂ ਨੂੰ ਅੱਡ ਅੱਡ ਹਿੱਸਿਆਂ ਵਿੱਚ ਵੰਡ ਕੇ ਸਾਨੂੰ ਆਪਸ 'ਚ ਲੜਾਇਆ ਜਾ ਰਿਹਾ ਸਰਕਾਰ ਦੀ ਨੀਤੀਆਂ ਮੁਤਾਬਕ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਇੱਕਾਂ ਤੇ ਇੱਕ ਹੀ ਰਵਾਂਗੇ। ਅਸੀਂ ਹਮੇਸ਼ਾ ਸਰਕਾਰ ਦੀਆਂ ਗਲਤ ਨੀਤੀਆਂ ਦੇ ਵਿਰੁੱਧ ਇਕੱਠੇ ਹਾਂ ਤੇ ਇਕੱਠੇ ਰਵਾਂਗੇ।
ਤਾਂ ਅ, ਕਾਫੀ ਏਰੀਆ ਵਿੱਚ ਕਾਫੀ ਵੱਡਾ ਬੰਦ ਦਾ ਸੱਦਾ ਦਿੱਤਾ ਗਿਆ ਹੈ। ਅ, ਪੰਜਾਬ ਵਿੱਚ ਤੁਹਾਡੇ ਇੱਥੇ ਮਾਰਚ ਨਿਕਲ ਰਿਹਾ ਹੈ, ਬੰਦ ਦਾ ਪ੍ਰੋਪਰ ਅਸਰ ਨਹੀਂ ਵੇਖਣ ਨੂੰ ਮਿਲ ਰਿਹਾ।
ਦੇਖੋ, ਆਪਾਂ ਤਾਂ ਜਨਤਾ ਨੂੰ ਬੇਨਤੀ ਕਰ ਰਹੇ ਹਾਂ, ਜੇ ਅੱਜ ਸਾਡਾ ਸਾਥ ਦੇਣਗੇ ਤਾਂ ਕੱਲ੍ਹ ਨੂੰ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਪ੍ਰੋਟੈਕਟ ਤਾਂ ਉਹਨਾਂ ਨੂੰ ਵੀ ਲੋੜ ਪੈ ਸਕਦੀ ਹੈ। ਸਰਕਾਰਾਂ ਦੀਆਂ ਨੀਤੀਆਂ ਤਾਂ ਕਦੇ ਇੱਧਰ ਕਦੇ ਉੱਧਰ ਬਦਲਦੀਆਂ ਰਹਿੰਦੀਆਂ। ਆਹ ਹੁਣ ਜਿਵੇਂ ਸਾਡਾ ਅ, ਵਾਲਮੀਕੀ ਭਾਈਚਾਰਾ ਸਮਾਜ ਅ, ਸਾਡੇ ਅੱਜ ਨਾਲ ਹੈ ਨੀਗਾ, ਸਾਡਾ ਮਜ਼੍ਹਬੀ ਸਿੱਖ ਭਾਈਚਾਰਾ ਸਾਡੇ ਨਾਲ ਹੈ ਨੀਗਾ। ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਅੱਜ ਆ ਸਾਨੂੰ ਵੰਡ ਕੇ ਕੱਲ੍ਹ ਨੂੰ ਤੁਹਾਨੂੰ ਵੀ ਕੱਟ ਦੇਣਗੇ। ਇਸ ਕਰਕੇ ਤੁਸੀਂ ਐ ਨਾ ਸਮਝੋ ਵੀ ਤੁਸੀਂ ਲੱਡੂ ਵੰਡੋ, ਤੁਹਾਨੂੰ ਕੁਝ ਮਿਲ ਗਿਆ। ਨਹੀਂ ਮਿਲਿਆ। ਜੇ ਆਪਾਂ ਪ੍ਰੋਪਰ ਇਸ ਨੂੰ ਵੇਖਿਆ ਜਾਵੇ ਤੇ ਤੇ ਤੱਕ ਜਾਈਏ ਤੇ ਆਪਣਾ ਖੋਹ ਰਹੇ ਆ ਉਹ, ਕਿਉਂਕਿ ਜਿੱਥੇ ਵਾਲਮੀਕੀ ਸਮਾਜ ਜਾਂ ਮਜ਼੍ਹਬੀ ਸਿੱਖ ਸਮਾਜ ਨਹੀਂ ਪਹੁੰਚੂਗਾ, ਉੱਥੇ ਉਹਨਾਂ ਨੇ ਵਿਸ਼ੇਸ਼ ਅਧਿਕਾਰ ਆਪਣੇ ਅਪਣਾ ਕੇ ਆਪਦੇ ਲੋਕੀ ਸੈੱਟ ਕਰ ਲੈਣੇ ਆ ਤੇ ਤੁਸੀਂ ਫੇਰ ਵੇਖਦੇ ਰਹਿ ਜਾਓਗੇ। ਬਾਕੀ ਜਿਹੜਾ ਐਸਸੀ ਵਰਗ ਹੈਗਾ, ਉਹ ਪਿੱਛੇ ਦਾ ਪਿੱਛੇ ਰਹਿ ਜਾਊਗਾ। ਜਿਸ ਤਰ੍ਹਾਂ ਅਹ, ਜਿਹੜੇ ਲੋਕ ਹੈਗੇ ਆ ਘੱਟ ਪੜ੍ਹੇ ਲਿਖੇ, ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂਗਾ। ਉਹ ਸੋਚਦੇ ਵੀ ਸਾਨੂੰ ਤਾਂ ਬਹੁਤ ਵਧੀਆ ਬਾਰਾਂ ਪਰਸੈਂਟ ਸਾਢੇ ਬਾਰਾਂ ਪਰਸੈਂਟ ਮਿਲ ਗਿਆ, ਸਾਡੇ ਹੁਣ ਬੱਚੇ ਸੈੱਟ ਹੋ ਜਾਣਗੇ। ਨਹੀਂ, ਇਸ ਤਰ੍ਹਾਂ ਨਹੀਂ ਹੋਣਾ। ਉਹ ਕੱਟਿਆ ਜਾ ਰਿਹਾ ਤੁਹਾਨੂੰ, ਤੁਹਾਨੂੰ ਵੰਡਿਆ ਜਾ ਰਿਹਾ। ਤੁਸੀਂ ਅੱਜ ਇਸ ਲੜਾਈ ਦਾ ਹਿੱਸਾ ਨਾ ਬਣੋਗੇ, ਕੱਲ੍ਹ ਤੁਹਾਨੂੰ ਆਪ ਇਕੱਲੇ ਲੜਾਈ ਲੜਨੀ ਪੈਣੀ ਹੈ। ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਆਪਣੇ ਭਰਾਵਾਂ ਨੂੰ ਵੀ ਸਾਡੇ ਨਾਲ ਆਓ, ਇਸ ਲੜਾਈ ਦੇ ਵਿੱਚ ਸਾਡਾ ਹਿੱਸਾ ਬਣੋ, ਤਾਂ ਕਿ ਇਹ- ਇਸ ਲੜਾਈ ਨੂੰ ਆਪਾਂ ਵੱਧ ਤੋਂ ਵੱਧ ਅੱਗੇ ਲਿਜਾ ਕੇ ਸਰਕਾਰ ਦੀ ਗਲਤ ਨੀਤੀ ਦੇ ਖਿਲਾਫ ਆਪਾਂ ਜਿਹੜਾ ਫੈਸਲਾ ਹੈਗਾ ਉਹਨੂੰ ਪਲਟ ਸਕੀਏ। ਇਸ
ਜੇਕਰ ਹੁਣ ਵੀ ਕੁਝ ਨਹੀਂ ਹੁੰਦਾ, ਸੁਧਾਰ ਨਹੀਂ ਹੁੰਦਾ, ਫਿਰ ਅੱਗੇ ਕੀ ਹੋਊਗਾ?
ਜੇ ਹੁਣ ਵੀ ਨਹੀਂ ਹੁੰਦਾ ਤੇ ਇਸ ਤੋਂ ਵੱਡਾ ਫਿਰ ਉਪਰਾਲਾ। ਇੱਕ ਮਿੰਟ ਹੋਲਡ, ਇੱਕ ਮਿੰਟ, ਅਹ, ਬੇਨਤੀ ਹੈ ਵੀ ਪੱਤਰਕਾਰ ਵੀਰ ਗੱਲ ਕਰ ਰਹੇ ਤੇ ਪਲੀਜ਼ ਇੱਕ ਵਾਰੀ ਸਾਊਂਡ ਬੰਦ ਕਰ ਦਿਓ ਪਲੀਜ਼, ਬੇਨਤੀ ਹੈ ਵੀ ਸਾਡਾ ਜਿਹੜਾ ਸਮਾਜ ਆ ਇਸ ਤੋਂ ਵੀ ਅੱਗੇ ਜਾ ਕੇ ਇਸ ਤੋਂ ਵੀ ਅੱਗੇ ਜਾ ਕੇ ਪ੍ਰੋਟੈਸਟ ਕਰੂਗਾ। ਜਿਹੜੇ ਅੱਜ ਬੇ- ਭਰਾ ਸਾਡੇ ਨਹੀਂ ਆਏ, ਉਹਨਾਂ ਨੂੰ ਵੀ ਨਾਲ ਲਊਗਾ। ਜਿਹੜੇ ਸਮਾਜ ਸਾਡੇ ਨਾਲ ਵਿੱਚ ਨਹੀਂ ਰਲੇਗੇ, ਉਹਨਾਂ ਨੂੰ ਵੀ ਨਾਲ ਲੈ ਕੇ ਅ- ਅਸੀਂ ਚੱਲਾਂਗੇ ਤੇ ਇਸ ਤੋਂ ਵ- ਵੱਧ ਕਰਾਂਗੇ। ਅੱਜ ਅਸੀਂ ਬੇਨਤੀ ਕਰਾਂਗੇ ਜਿਹੜੇ ਲੋਕੀ ਸਾਨੂੰ ਸੁਣਦੇ ਆ ਕਿਤੇ ਵੀ, ਬਈ ਆਪਣੇ ਆਪ ਆਪਣੀਆਂ ਦੁਕਾਨਾਂ ਬੰਦ ਕਰੋ, ਸਾਡੇ ਨਾਲ ਦਿਓ, ਕਿਉਂਕਿ ਤਾਂ ਕੱਲ੍ਹ ਨੂੰ ਕੱਲ੍ਹ ਤੁਹਾਡੇ ਤੇ ਵੀ ਬਿਪਤਾ ਆ ਸਕਦੀ ਹੈ। ਅਸੀਂ ਤੁਹਾਡੇ ਨਾਲ ਰਲਾਂਗੇ। ਸਾ- ਹਾਂ, ਸਾਰੀ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਸਾਡੇ ਨਾਲ ਆ ਕੇ ਇਸ ਬੰਦ ਦੇ ਵਿੱਚ ਹਿੱਸਾ ਪਾਓ ਤੇ ਪੰਜਾਬ ਦੇ ਵਿੱਚ ਪ੍ਰੋਪਰ ਬੰਦ ਕਰੋ। ਜੈ ਭੀਮ।
ਜੀ ਬਿਲਕੁਲ, ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਸੀਗੇ, ਅ, ਕੋਟਕਪੂਰਾ ਦੀ ਤਸਵੀਰ ਹੈ, ਜਿੱਥੇ ਕਿ ਇਸ ਵਕਤ ਵੱਡਾ ਰੋਸ ਮਾਰਚ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਭਾਰਤ ਬੰਦ ਦਾ ਸੱਦਾ ਜਿਹੜਾ ਦਿੱਤਾ ਗਿਆ ਸੀਗਾ, ਉਹਦੀ ਤਸਵੀਰ ਤੁਸੀਂ ਵੇਖ ਰਹੇ ਹੋ। ਇਹ ਤਸਵੀਰਾਂ ਕੋਟਕਪੂਰਾ ਦੀਆਂ ਨੇ। ਹੱਥਾਂ ਦੇ ਵਿੱਚ ਤਖਤੀ ਲਟਕਾ ਕੇ ਇਸ ਤਰੀਕੇ ਨਾਲ ਜਿਹੜਾ ਹੈਗਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸੰਵਿਧਾਨ ਦੀ ਪੁਕਾਰ ਹੈ, ਰਾਖਵਾਂਕਰਨ ਸਾਡਾ ਅਧਿਕਾਰ ਹੈ। ਇਸ ਤਰੀਕੇ ਦੇ ਜਿਹੜੇ ਪੈਂਫਲੇਟ ਨੇ, ਤਖਤੀਆਂ ਜਿਹੜੀਆਂ ਨੇ, ਗਲ ਦੇ ਵਿੱਚ ਲਟਕਾ ਕੇ ਇਸ ਵਕਤ ਪ੍ਰਦਰਸ਼ਨਕਾਰੀ ਜਿਹੜੇ ਨੇ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪੂਰੇ ਭਾਰਤ ਵਿੱਚ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਵਿੱਚ ਕਈ ਥਾਵਾਂ ਦੇ ਉੱਤੇ ਮਾਰਚ ਜਿਹੜੇ ਨੇ ਇਸ ਤਰੀਕੇ ਨਾਲ ਨਿਕਲ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਕੋਟਕਪੂਰੇ ਦੇ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਪ੍ਰੋਟੈਸਟ ਜਿਹੜਾ ਹੈਗਾ ਉਹ ਚੱਲ ਰਿਹਾ ਹੈ। ਇੱਕ ਵੱਡਾ ਮਾਰਚ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਰਿਜ਼ਰਵੇਸ਼ਨ ਨੂੰ ਲੈ ਕੇ ਇਸ ਵਕਤ ਜੋ ਮਸਲਾ ਚੱਲ ਰਿਹਾ ਹੈ, ਉਸ ਦੇ ਮੱਦੇਨਜ਼ਰ ਜਿਹੜਾ ਹੈਗਾ ਲੋਕਾਂ ਨੂੰ ਇਹਨਾਂ ਨੂੰ ਖਤਰਾ ਹੈਗਾ ਇਸ ਗੱਲ ਨੂੰ ਲੈ ਕੇ ਕਿ ਆਪਸ 'ਚ ਵੰਡਿਆ ਜਾ ਰਿਹਾ ਹੈ। ਉਹਦੇ ਤਹਿਤ ਜਿਹੜਾ ਹੈਗਾ ਇਹਨਾਂ ਨੇ ਅੱਜ ਦਾ ਪ੍ਰੋਟੈਸਟ ਉਹ ਲਿਖਿਆ ਸੀਗਾ। ਪ੍ਰੋਟੈਸਟ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਜੋ ਕਿ ਕੋਟਕਪੂਰੇ ਦੀ ਤਸਵੀਰਾਂ ਨੇ। ਤਾਂ ਕਾਫੀ ਵੱਡੀ ਗਿਣਤੀ ਵਿੱਚ ਜੋ ਨੌਜਵਾਨ ਨੇ ਇੱਥੇ ਇਕੱਠਾ ਨੇ ਅਤੇ ਪੂਰੇ ਸ਼ਹਿਰ ਵਿੱਚ ਜਿਹੜਾ ਹੈਗਾ ਅੱਜ ਦਾ ਇਹ ਮਾਰਚ ਜਿਹੜਾ ਹੈ ਇਹ ਕੱਢਿਆ ਜਾ ਰਿਹਾ ਹੈ।
ਤਾਂ ਤਖਤੀਆਂ ਲਟਕਾ ਕੇ ਇਸ ਤਰੀਕੇ ਨਾਲ ਪ੍ਰੋਟੈਸਟ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਤਸਵੀਰ ਜਿਹੜੀ ਹੈਗੀ ਕੋਟਕਪੂਰਾ ਦੇ ਵੇਖ ਰਹੇ ਹੋ, ਜਿੱਥੇ ਕਿ ਹਾਲ ਦੀ ਘੜੀ ਪ੍ਰਦਰਸ਼ਨ ਜਿਹੜਾ ਹੈਗਾ ਲਗਾਤਾਰ ਜਾਰੀ ਹੈ। ਤਾਂ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਵੀ ਕਰਾਂਗੇ, ਹੋਰ ਸੁਣਾਵਾਂਗੇ ਕਿ ਆਖਿਰਕਾਰ ਕੀ ਕੁਝ ਉਹਨਾਂ ਦਾ ਕਹਿਣਾ ਹੈ ਅਤੇ ਪ੍ਰੋਟੈਸਟ ਜਿਹੜਾ ਹੈਗਾ ਅਗਲਾ ਜਿਹੜਾ ਹੈਗਾ ਕਦਮ ਕਿਸ ਤਰੀਕੇ ਦਾ ਰਹਿਣ ਵਾਲਾ ਪ੍ਰੋਟੈਸਟ ਦਾ, ਇਹ ਤਮਾਮ ਗੱਲਾਂ ਜਿਹੜੀਆਂ ਨੇ ਕੀਤੀਆਂ ਜਾਣਗੀਆਂ।
वो सुप्रीम कोर्ट जो है वो अपनी मनमानी करती है। सुप्रीम कोर्ट जो है वो अपनी अपनी बात जो है वो एसी कमरों में बैठ के, उसके मालूम ही नहीं है कि जो दलित का जो है शोषण कैसे हो रहा है। मनीषा वाल्मीकि के साथ रेप होता है और उसकी रात को जो चिता जलाई जाती है, उसको पता ही नहीं है वो वो क्या मतलब है। आज एक एक लड़की के कोलकाता में जाके इतना ब्रूटल रेप जो किया गया है, लेकिन वो वो किस किस तहत किया गया? क्योंकि मनुवादी सरकार जो है वो वो है हमारे देश में। मनुवादी सरकार चाहती है कि ढोल, गवार, नारी और शूद्र ये सब ताड़न के अधिकारी, और जो जो नारी है उसको ताड़ रहे हैं, वो उसको मार रहे हैं।
तो मांग क्या?
मांग ये है कि मानवता को जो संविधान है उसको अच्छे तरीके से लागू किया जाए। पचहत्तर छिहत्तर सालों से अभी तक संविधान लागू नहीं किया सरकारों ने। सरकारों का जो मतलब है वो गूंगी बोली सरकारें हैं। वो चाहती हैं कि यहाँ पे हिंदू राष्ट्र बने। हिंदू राष्ट्र में तो लोगों को जो है घरों से बाहर नहीं निकलने दिया जाता था। हिंदू राष्ट्र में तो लोगों को पीछे झाड़ू बांध दिया जाता था। हिंदू राष्ट्र में तो लोगों के जो आगे कुजा कुजा था वो थूक नहीं सकते थे, बारह बजे के बाद निकल नहीं सकते थे, बारह बजे से पहले। तो ऐसा संविधान जो देश में कानून लाना चाहते हैं, जो हम बर्दाश्त नहीं करेंगे। हमारे लोग मरने मिटने को तैयार हैं, लेकिन हम ये हिंदू राष्ट्र नहीं बनने देंगे और हम अपने लोगों का शोषण नहीं होने देंगे और हम संविधान जो है खतरे में नहीं डालने देंगे। उनको संविधान बचाने के लिए हमारी जितनी मर्जी जानें चली जाएं, हम उसके लिए तैयार हैं।
ਪੂਰੇ ਪੰਜਾਬ ਵਿੱਚ ਅੱਜ ਜਿਹੜਾ ਪ੍ਰੋਟੈਸਟ ਹੈਗਾ, ਇਹਦੀ ਅਗਲੀ ਤਸਵੀਰ ਕਿਸ ਤਰੀਕੇ ਦੀ ਰਹੇਗੀ?
ਅਗਲੀ ਤਸਵੀਰ ਇਹ ਹੋਊਗੀ ਕਿ ਅਸੀਂ ਜਿਹੜਾ ਹੈਗਾ ਅੰਦੋਲਨ ਨਾਲ ਅਸੀਂ ਚਰਮ ਸੀਮਾ ਤੇ ਲੈ ਕੇ ਜਾਵਾਂਗੇ, ਭਾਵੇਂ ਸਾਨੂੰ ਮਰਨਾ ਪਵੇ।
ਤਾਂ ਬਿਲਕੁਲ ਤਸਵੀਰ ਤੁਸੀਂ ਇਸ ਵਕਤ ਵੇਖ ਰਹੇ ਹੋ, ਤਸਵੀਰ ਜਿਹੜੀ ਹੈਗੀ ਕੋਟਕਪੂਰਾ ਦੀ ਹੈ, ਜਿੱਥੇ ਕਿ ਇਸ ਵਕਤ ਵੱਡਾ ਰੋਸ ਮਾਰਚ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ। ਰੋਸ ਮਾਰਚ ਦੀ ਤਸਵੀਰਾਂ ਤੁਸੀਂ ਵੇਖ ਰਹੇ ਸੀਗੇ ਅਤੇ ਦੂਜੇ ਪਾਸੇ ਜਿਹੜਾ ਹੈਗਾ ਅੱਜ ਦਾ ਇਹ ਭਾਰਤ ਬੰਦ ਦੇ ਤਹਿਤ ਜਿਹੜਾ ਹੈਗਾ ਅੱਜ ਦਾ ਰੋਸ ਮਾਰਚ ਕੋਟਕਪੂਰਾ ਵਿੱਚ ਇਸ ਵਕਤ ਚੱਲ ਰਿਹਾ ਹੈ। ਕੋਟਕਪੂਰਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।